ਪੰਜਾਬ ਸਰਕਾਰ ਪਿੰਡਾਂ ਅਤੇ ਸ਼ਹਿਰਾਂ ਦੇ ਵਿਕਾਸ ਦੇ ਲਈ ਵਚਨਬੱਧ ਅਤੇ ਯਤਨਸ਼ੀਲ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਸ਼ਹਿਰ ਅੰਦਰ ਚੱਲ ਰਹੇ ਵੱਖ-ਵੱਖ ਤਰ੍ਹਾਂ ਦੇ ਵਿਕਾਸ ਕਾਰਜਾਂ ਦਾ ਦੌਰਾ ਕਰਕੇ ਜਾਇਜ਼ਾ ਲੈਣ ਉਪਰੰਤ ਕੀਤਾ। ਇਸ ਮੌਕੇ ਉਹਨਾਂ ਕਿਹਾ ਹੈ ਕਿ 15 ਕਰੋੜ ਰੁਪਏ ਦੀ ਲਾਗਤ ਦੇ ਨਾਲ 3 ਕਿਲੋਮੀਟਰ ਦੀ ਲੰਬਾਈ ਵਾਲੀ dichdrain ਨੂੰ ਸੈਰਗਾਹ ਵਜੋਂ ਵਿਕਸਿਤ ਕੀਤਾ ਜਾਵੇਗਾ, ਜੋ ਕਿ ਸ਼ਹਿਰ ਵਾਸੀਆਂ ਦੇ ਲਈ ਇੱਕ ਵੱਡਾ ਵਰਦਾਨ ਸਾਬਿਤ ਹੋਵੇਗਾ।
ਕਰੀਬ 15 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹਦਾ ਐਸਟੀਮੇਟ ਤਿਆਰ ਹੋਇਆ ਸੀ ਤੇ ਇਹਦੇ 'ਚ ਦੋ ਪਾਈਪ ਆਏ ਆ, 4.5 4 ਫੁੱਟ ਚੌੜੇ ਦੋ ਪਾਈਪ ਆਏ ਆ ਤਾਂ ਕਿ ਕਿਸੇ ਤਰੀਕੇ ਦੀ ਅੱਗੇ ਨੂੰ ਦਿੱਕਤ ਨਾ ਆਵੇ। ਸੋ 15 ਕਰੋੜ ਦਾ ਇਹਦਾ ਐਸਟੀਮੇਟ ਸੀ ਤੇ ਸਾਡੇ ਮਹਿਕਮੇ ਦੀ ਵਧੀਆ ਕਾਰਗੁਜ਼ਾਰੀ ਕਰਕੇ, ਇਮਾਨਦਾਰੀ ਕਰਕੇ ਇਹ ਜਿਹੜਾ ਟੈਂਡਰ ਸੀ 12 ਕਰੋੜ ਦਾ ਹੋਇਆ। ਮਤਲਬ 3 ਕਰੋੜ ਦੀ ਬਚਤ ਪਹਿਲੇ ਦਿਨ ਹੋਈ ਹੈ। 9 ਬੁਰਜੀਆਂ ਨੇ ਤੇ ਕੰਮ ਇਸ ਤੇ ਸ਼ੁਰੂ ਹੋਇਆ ਨੂੰ ਕਈ ਦਿਨ ਹੋ ਗਏ। ਅੱਜ ਮੈਂ ਆਪਣੇ ਸਾਰੇ ਸਾਥੀਆਂ ਸਮੇਤ, ਐਸਡੀਐਮ ਸਾਹਿਬ ਨੇ, ਐਸਸੀ ਸਾਹਿਬ, ਸਾਰੇ ਮਹਿਕਮੇ ਸਮੇਤ ਤੇ ਹੋਰ ਸਾਡੇ ਸਾਰੇ ਸਾਥੀ ਆ, ਅੱਜ ਇਹ ਸਾਰਾ ਦੇਖਣ ਦੇ ਲਈ ਆਏ ਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਮਹਿਕਮੇ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਤੇ ਲੋਕ ਸਾਰੇ ਖੁਸ਼ ਆ, ਕਿਤੇ ਮੈਨੂੰ ਕੋਈ ਸ਼ਿਕਾਇਤ ਨਹੀਂ ਮਿਲੀ। ਈਵਨ ਇਹ ਹੁਣ ਜਿਹੜੀ ਆਪਣੀ ਉੱਤੇ ਇੰਟਰਲੋਕ ਲੱਗ ਰਹੀ ਆ, ਸੋ ਬਰਸਾਤ ਵੀ ਹੋ ਗਈ, ਕਿਤੇ ਕੋਈ ਪ੍ਰੋਬਲਮ ਨਹੀਂ। ਸੋ ਇਹਨੂੰ ਅਸੀਂ ਇਸ ਤਰੀਕੇ ਦੇ ਨਾਲ ਬਣਾ ਰਹੇ ਹਾਂ ਕਿ ਇਕੱਲੀ dichdrain ਕਵਰ ਕਰਨ ਦੀ ਗੱਲ ਨਹੀਂ ਹੈ। ਇਹ ਉਹ dichdrain ਜਿੱਥੇ ਕਦੇ ਲੋਕ ਲੰਘਦੇ ਡਰਦੇ ਸੀ, ਲੋਕ ਲੰਘਣਾ ਮੁਨਾਸਿਬ ਨਹੀਂ ਸਮਝਦੇ ਸੀ, ਤਾਂ ਹੁਣ ਉਹ dichdrain ਨੂੰ ਅਸੀਂ ਇੱਕ ਸੈਰਗਾਹ ਦੇ ਵਜੋਂ ਵਿਕਸਿਤ ਕੀਤਾ। ਇੱਥੇ ਕਰੀਬ 12 ਫੁੱਟ ਲਈ ਆਪਾਂ ਨੇ ਜਿਹੜੀ ਇੰਟਰਲੋਕ
15 ਫੁੱਟ।
15, ਜਿਹੜੀ ਉਸ ਤੋਂ ਕਵਰ ਕਰਕੇ ਅਸੀਂ dichdrain ਨੂੰ 15 ਫੁੱਟ ਦਾ ਇੰਟਰਲੋਕ ਟਾਇਲ ਲਾਤੀ ਤੇ ਟੋਟਲ ਇਹ 32 ਫੁੱਟ ਦੋਹਾਂ ਪਾਸੇ ਬਕਾਇਦਾ ਕਵਰ ਕਰਕੇ ਉਸ ਨੂੰ ਜਾਲੀ ਲਾ ਕੇ ਦੋਵੇਂ ਪਾਸੇ ਤੇ ਉੱਥੇ ਦਰਖਤ ਵਗੈਰਾ ਵੀ ਲਾਉਣੇ ਨੇ ਤੇ ਘਾਹ ਵਗੈਰਾ ਵੀ ਲਾਉਣੇ। ਸੋ ਮੇਰਾ ਕਹਿਣ ਤੋਂ ਭਾਵ ਵੀ ਇਹ ਇੱਕ ਸੈਰਗਾਹ ਵਜੋਂ ਹੋ ਜਾਣੀ ਹੈ। 3 ਕਿਲੋਮੀਟਰ ਦੀ ਲੈਂਥ ਹੈ ਤੇ ਹਲੇ ਅਸੀਂ ਇਹ 'ਤੇ ਇਕੱਲੀ ਇੰਟਰਲੋਕ ਟਾਇਲ ਲਾਈ ਹੈ, ਆ ਕੁਛ ਹਿੱਸੇ ਚਲੇ ਰਹਿੰਦੀ ਵੀ ਹੈ। ਤੇ ਮੈਨੂੰ ਦੱਸਿਆ ਉੱਥੇ ਕਲੋਨੀ ਵਾਲੇ ਲੋਕਾਂ ਨੇ, ਉਹ ਕਹਿੰਦੇ ਜੀ ਸਾਨੂੰ 40-40 ਸਾਲ ਹੋ ਗਏ ਇੱਥੇ ਰਹਿੰਦਿਆਂ, ਅਸੀਂ ਤਾਂ ਕਦੇ ਬੰਦਾ ਹੀ ਨਹੀਂ ਦੇਖਿਆ ਸੀ ਇੱਥੇ, ਅਸੀਂ ਤਾਂ ਇਕੱਲੇ ਹੀ ਰਹਿੰਦੇ ਸੀ, ਸਾਡੇ ਗੁਆਂਢ 'ਚ ਹੀ ਨਹੀਂ ਕਦੀ ਕੋਈ ਆਇਆ ਸੀ। ਕਹਿੰਦੇ ਹੁਣ ਤੇ ਲਾਈਨ ਨਹੀਂ ਟੁੱਟਦੀ, ਕਹਿੰਦੇ ਇੱਥੇ ਲੋਕ ਵਧੀਆ ਸੈਰਾਂ ਕਰਨ ਆਉਂਦੇ ਆ, ਸਾਨੂੰ ਮਿਲਦੇ ਆ, ਕਹਿੰਦੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਸੋ ਇਹ ਇੱਕ ਸੈਰਗਾਹ ਵਜੋਂ ਵੀ ਸ਼ਹਿਰ ਦੇ ਜਿਹੜੇ ਲੋਕ ਸੈਰ ਕਰਨਾ ਚਾਹੁੰਦੇ ਆ ਤਾਂ ਉਹਨਾਂ ਲਈ ਵੀ ਇੱਕ ਬਹੁਤ ਵੱਡਾ ਇਹ ਵਰਦਾਨ ਸਾਬਤ ਹੋਏਗਾ।
ਉੱਥੇ ਇਸ ਮੌਕੇ ਉਹਨਾਂ ਇਹ ਵੀ ਕਿਹਾ ਹੈ ਕਿ ਇਸ ਦੀ ਸਾਂਭ ਸੰਭਾਲ ਦੇ ਲਈ ਕਰਮਚਾਰੀ ਵੀ ਨਿਯੁਕਤ ਕੀਤੇ ਜਾਣਗੇ ਤੇ ਉਹਨਾਂ ਨੂੰ ਪੂਰੀ ਜ਼ਿੰਮੇਵਾਰੀ ਦਿੱਤੀ ਜਾਵੇਗੀ।
ਅਸੀਂ ਬਕਾਇਦਾ ਕੋਈ ਐ ਨਹੀਂ ਵੀ ਆਰਜੀ ਕੰਮ ਕੀਤਾ, ਅਸੀਂ ਤਿੰਨ ਬੰਦੇ ਇਹਦੀ ਸਾਂਭ ਸੰਭਾਲ ਦੇ ਲਈ ਡਿਪਿਊਟ ਕਰਨੇ ਨੇ ਤੇ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਕਿ ਸਾਰੀ ਜਿਹੜੀ ਹੈ ਪੌਦੇ ਲਾਉਣੇ ਨੇ, ਉਹਨਾਂ ਨੂੰ ਪਾਣੀ ਦੇਣਾ। ਮਤਲਬ ਅਸੀਂ ਡਿਪੈਂਡੈਂਸੀ ਨਹੀਂ ਰੱਖੀ। ਹੁਣ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ, ਜਿਵੇਂ ਹਨੂੰਮਾਨ ਮੰਦਿਰ ਦੇ ਸਾਹਮਣੇ ਗੁਜ਼ਰਦੀ ਹੈ ਇਹ, ਤਾਂ ਮੈਨੂੰ ਸਾਰੇ ਹਨੂੰਮਾਨ ਮੰਦਿਰ ਦੇ ਪ੍ਰਬੰਧਕਾਂ ਨੇ ਕਿਹਾ ਕਿ ਅਸੀਂ ਸਾਰਾ ਜਿਹੜਾ ਆਪਦਾ ਏਰੀਆ ਪੂਰੀ ਤਰ੍ਹਾਂ ਸਾਫ਼ ਸੁਥਰਾ ਰੱਖਾਂਗੇ, ਸਾਡੀ ਜ਼ਿੰਮੇਵਾਰੀ। ਮੈਂ ਇੱਥੇ ਡੇਰਾ ਸੱਚਾ ਸੌਦਾ ਵਾਲਿਆਂ ਦੇ ਗਿਆ, ਉਹਨਾਂ ਦੇ ਅੱਗੇ ਵੀ ਗੁਜ਼ਰਦੀ ਸੀ, ਉਹਨਾਂ ਦੇ ਜਾ ਕੇ ਬੰਦ ਹੋਈ ਸੀ, ਪਰ ਉਹਨਾਂ ਨੇ ਕਿਹਾ ਵੀ ਅੱਗੇ ਤੱਕ ਬਣਾ ਦਿਓ, ਤਾਂ ਸਾਡੇ ਕੋਲੇ ਫੰਡ ਸੀ, ਅਸੀਂ ਅੱਗੇ ਤੱਕ ਵੀ ਬਣਾਤੀ। ਉਹਨਾਂ ਨੇ ਵੀ ਇਹੀ ਯਕੀਨ ਦਿਵਾਇਆ ਕਿ ਅਸੀਂ ਸਾਰੀ ਹੈ ਜਿਹੜੀ ਆਪ ਇਹਦੀ ਸਾਂਭ ਸੰਭਾਲ ਕਰਾਂਗੇ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਸਲੱਮ ਏਰੀਆ ਦੇ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਗਈਆਂ ਤੇ ਉਹਨਾਂ ਨੇ ਸਮੱਸਿਆਵਾਂ ਦੇ ਹੱਲ ਦਾ ਭਰੋਸਾ ਵੀ ਦਿੱਤਾ।
ਉਹ ਛੋਟੀ ਬਹੁਤ ਪ੍ਰੋਬਲਮ ਸੀ ਕੋਈ, ਜਿਵੇਂ ਇਸ ਤਰ੍ਹਾਂ ਕਿਤੇ ਉੱਚੀ ਹੈ, ਉਹਨਾਂ ਦੇ ਪਾਣੀ ਦੀ ਪ੍ਰੋਬਲਮ ਸੀ, ਰੇਨੀ ਵਾਟਰ ਦੀ, ਉਹ ਅਸੀਂ ਸਾਰਾ ਕਰਤਾ। ਸਾਡੇ ਅਧਿਕਾਰੀ ਸਾਰੇ ਨਾਲ ਸੀ, ਉਹਨਾਂ ਨੂੰ ਕਹਿਤਾ ਵੀ ਇਹਨਾਂ ਦਾ ਰੇਨੀ ਵਾਟਰ ਹੈ ਜਿਹੜਾ, ਜਿਹੜਾ ਬਰਸਾਤ ਦਾ ਪਾਣੀ ਹੈ, ਵੀ ਉੱਥੇ ਨਾ ਖੜ੍ਹਾ ਹੋ ਜੇ, ਉਹਦਾ ਇੰਤਜ਼ਾਮ ਅਸੀਂ ਕਰਤਾ। ਉਹ ਬਰਸਾਤੀ ਪਾਣੀ ਹੈ ਜਿਹੜਾ ਉਹ ਡਰੇਨ ਦੇ ਵਿੱਚ ਪੈਂਦਾ ਹੋ ਜਾਏਗਾ।
ਦੱਸ ਦਈਏ ਕਿ ਇਸ ਉਪਰੰਤ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਹਨੂਮਾਨ ਧਾਮ ਅਤੇ ਸਤਸੰਗ ਭਵਨ ਵਿਖੇ ਵੀ ਨਤਮਸਤਕ ਹੋਏ ਤੇ ਇਸ ਮੌਕੇ ਉਹਨਾਂ ਨੇ ਆਪਸੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣ ਦਾ ਸੁਨੇਹਾ ਵੀ ਦਿੱਤਾ। jagbani ਟੀਵੀ ਦੇ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।